ਹਾਂਜੀ, ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਸਾਰੇ? ਹੋਪ ਸੋ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ, ਠੰਡ ਨੂੰ ਪੂਰਾ ਇੰਜੋਏ ਕਰ ਰਹੇ ਹੋਵੋਗੇ ਤੇ ਜਿਵੇਂ ਕਿ ਅਸੀਂ ਵੀ ਇੰਜੋਏ ਕਰ ਰਹੇ ਹਾਂ। ਤੇ ਕਾਫੀ ਠੰਡ ਹੋ ਚੁੱਕੀ ਆ ਉਰੇ ਬਾਹਰ Canada ਦੇ ਵਿੱਚ ਤੇ India ਦੇ ਵਿੱਚ ਵੀ ਸ਼ਾਇਦ ਮੈਨੂੰ ਲੱਗਦਾ ਹੋਈ ਗਈ ਆ। ਵਧੀਆ ਮੌਸਮ ਆ। ਕੱਲ੍ਹ ਪੂਰੀ ਹਵਾ ਚੱਲਦੀ ਸੀਗੀ, ਅੱਜ ਮੌਸਮ ਠੀਕ ਆ, ਹਵਾ ਨਹੀਂ ਹੈਗੀ ਪਰ ਠੰਡ ਹੈਗੀ ਆ। ਤੇ ਸੋਚਿਆ ਕਿ ਚਲੋ ਅੱਜ ਘੁੰਮ ਕੇ ਆਉਂਦੇ ਆ ਕਿਤੇ ਬਾਹਰ, ਨਾਲੇ ਤੁਹਾਨੂੰ ਵਲੌਗ ਦਿਖਾਉਂਦੇ ਆ, ਬਣਾਉਂਦੇ ਆ ਆਪਾਂ ਤੇ ਨਾਲੇ ਘੁੰਮਦੇ ਫਿਰਦੇ ਆ। ਹੋਪ ਸੋ ਕਿ ਤੁਸੀਂ ਖੂਬ ਇੰਜੋਏ ਕਰੋਗੇ ਤੇ ਜਿੰਨਾ ਕੁ ਹੋ ਸਕੂਗਾ ਕਿ ਆਪਾਂ ਕਵਰ ਕਰਾਂਗੇ ਸਾਰਾ ਕੁਝ। ਬਾਕੀ ਆ ਜਾਓ ਫਿਰ ਤੁਹਾਨੂੰ ਮੌਸਮ ਦਿਖਾਈਏ। ਇੱਧਰ ਦੇਖੋ ਧੁੱਪ, ਬੱਦਲ ਦੇਖੋ ਇੱਧਰ, ਪੂਰਾ ਚਾਨਣਾ ਹੀ ਚਾਨਣਾ ਹੋਇਆ ਪਿਆ ਵਾ ਕਹਿੰਦੇ। ਆਜੋ ਵੀ ਚੱਲੀਏ ਹੁਣ ਆਪਾਂ ਇੱਥੋਂ, ਘਰੋਂ ਨਿਕਲ ਚੁੱਕੇ ਆ ਹੁਣ ਆਪਾਂ। ਇੱਧਰ ਵੀ ਮੈਡਮ ਜੀ ਆ ਗਏ ਨੇ, ਬੈਠ ਗਏ ਨੇ। ਮੇਰੇ ਨਾਲ ਬਾਤ ਤਾਂ ਯਾਰ ਇਹ ਟੌਰ ਕੱਢ ਲੈਂਦੀ ਆ।
ਹੱਦ ਹੀ ਹੋ ਗਈ ਆ ਕਿ ਟੌਰ ਨੂੰ ਕੀ ਕੱਪੜੇ।
ਨਾ ਨਾ, ਵਧੀਆ ਗੱਲ ਆ।
ਟੌਰ ਨੂੰ ਕੀ, ਟੌਰ ਨੂੰ ਕੀ, ਕੱਪੜੇ ਕੱਪੜੇ ਪਾਇਆ।
ਫਿਰ ਕੀ ਆ, ਫਿਰ ਕੀ ਆ, ਠੰਡ ਹੀ ਆ, ਠੰਡ ਹੀ ਆ। ਧੁੱਪ ਨੇ, ਧੁੱਪ ਹੀ ਆ, ਧੁੱਪ ਹੀ ਆ, ਧੁੱਪ ਨਿਕਲੇ ਹੀ ਕਹਿੰਦੇ। ਚਲੋ ਵੀ ਆ ਚੱਲੀਏ ਹੁਣ ਆਪਾਂ। ਲਓ ਵੀ ਆਪਾਂ ਗੱਡੀ ਪਾਰਕ ਲਾ ਦਿੱਤੀ ਆ ਪਾਰਕਿੰਗ ਦੇ ਵਿੱਚ। ਗੱਡੀ ਪਾਰਕ ਕਰਨ ਤੋਂ ਬਾਅਦ ਹੁਣ ਆਪਾਂ ਚੱਲੇ ਆ ਅੰਦਰ ਸਟੇਸ਼ਨ ਤੇ। ਇਹ ਆ ਸਾਰਾ ਕੁਝ ਉਰੇ ਅੰਦਰ ਦੇਖੋ ਤੇ ਇਹ ਆ ਬਾਹਰਲਾ ਵਿਊ ਕੁਛ ਇਸ ਤਰ੍ਹਾਂ ਦਾ ਤੇ ਆ ਹੈਗੀ ਆ ਉੱਪਰ ਸਟੇਅਰਸ, ਕਿਉਂਕਿ ਸਟੇਸ਼ਨ ਉੱਪਰ ਆ। ਟ੍ਰੇਨ ਆ ਗਈ ਆਪਣੀ। ਹੈਂ?
ਮੈਨੂੰ ਪੁਰਾਣੀ ਟ੍ਰੇਨ ਵਧੀਆ ਨਹੀਂ ਲੱਗਦੀ।
ਚੱਲ ਫੇਰ ਕੀ ਹੋਇਆ, ਬੈਠ ਕੇ ਜਾਣਾ ਹੀ ਆ।
ਆਵਾਜ਼ ਬਹੁਤ ਕਰਦੀ ਆ।
ਆਵਾਜ਼ ਨੂੰ ਤਾਂ ਸਹੀ ਆ। ਖਾਲੀ ਪਿਆ ਸਟੇਸ਼ਨ ਅੱਜ ਨਾ।
ਕੀ।
ਹਾਂਜੀ, ਆਪਾਂ ਪਹੁੰਚ ਚੁੱਕੇ ਆ Stadium China Town ਤੇ ਆ ਹੈਗਾ ਰੋਜਰ ਅਰੀਨਾ ਤੇ ਆਪਾਂ ਚੱਲੇ ਆ ਅੱਜ ਸਰਕਸ ਦੇਖਣ। ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਚੱਲਿਆ ਮੈਂ।
ਮੈਂ ਵੀ ਪਹਿਲੀ ਵਾਰੀ ਚੱਲੀ ਆ ਜ਼ਿੰਦਗੀ 'ਚ।
ਪਹਿਲੀ ਵਾਰ। ਦੇਖ ਲੈਂਦੇ ਕੀ ਆ, ਨਾਲੇ ਤੁਹਾਨੂੰ ਦਿਖਾ ਦਿੰਦੇ ਆ ਥੋੜੀ ਬਹੁਤੀ।
ਕਿੰਨੀ ਹਵਾ ਯਾਰ।
ਹਵਾ ਕਿੰਨੀ ਘੈਂਟ ਚੱਲਦੀ ਆ ਨਾ। ਮੌਸਮ ਦੇਖ ਲਓ ਕਿੰਨਾ ਵਧੀਆ, ਦੇਖੋ।
ਹੋਣਾ ਚਾਹੀਦਾ ਹੈ ਮੌਸਮ।
ਸਹੀ ਗੱਲ ਆ, ਸ਼ਾਂਤੀ ਪਈ ਆ, ਪਰ ਸ਼ਾਮ ਤੱਕ ਉਰੇ ਭਰ ਜਾਣਾ ਨਾਲ। ਲੇਟ ਹੋ ਗਿਆ, 1 ਵਜੇ ਦਾ ਟਾਈਮਿੰਗ ਸੀਗੀ ਤੇ 12:50 ਹੋ ਚੁੱਕੇ ਨੇ, ਰਾਈਟ? ਹਾਂ, 5 ਮਿੰਟ ਰਹਿ ਗਏ।
ਚਲੋ ਆਜੋ ਚੱਲਦੇ ਆ ਫਿਰ, ਤੁਹਾਨੂੰ ਦਿਖਾਉਂਦੇ ਆ ਅੱਗੇ।
ਗੇਟ ਵੀ ਨਹੀਂ ਪਤਾ ਕਿੱਥੇ ਆ।
ਗੇਟ ਲੱਭ ਲੈਂਦੇ ਆ। ਆਪਾਂ ਐਂਟਰੀ ਕਰ ਚੁੱਕੇ ਆ। ਆਹ ਵਾ ਸਰਕਸ ਵਾਲਾ ਗੇਟ ਗੂਟ। ਦੇਖੋ ਵੀ ਕਿੰਨਾ ਜ਼ਿਆਦਾ ਰਸ਼ ਆ। ਸਰਕਸ ਸਟਾਰਟ ਹੋ ਚੁੱਕੀ ਆ। ਪੂਰੇ ਪੂਰੇ ਟਾਈਮ 'ਤੇ ਅਸੀਂ ਐਂਟਰ ਕੀਤੇ ਆ। ਤੇ ਆਹ ਸਾਰਾ ਵਿਊ ਅੰਦਰਲਾ, ਕਾਫੀ ਲੋਕ ਜ਼ਿਆਦਾ ਬੈਠੇ ਨੇ ਤੇ ਆ ਸਰਕਸ ਵਾਲੇ ਬੰਦੇ ਫਿਰਦੇ ਨੇ। ਪੂਰਾ ਨਜ਼ਾਰੇ ਵਾਲਾ ਸਟਾਰਟ ਆ।
ਜੂੜੇ ਜੂੜੇ
ਹੈਂ ਹਾਂ, ਆਹ ਵੀ ਅੰਦਰਲਾ ਵਿਊ। ਹਾਫ ਟਾਈਮ ਹੋ ਚੁੱਕਿਆ ਤੇ ਹੁਣ ਆਪਾਂ ਆਏ ਆ ਬਾਹਰ ਨੂੰ ਗੇੜਾ ਗੂੜਾ ਕੱਢਣ, ਦੇਖਦੇ ਆ ਕੀ ਆ।
ਅਸੀਂ ਬਾਹਰ ਨੂੰ ਕਾਹਤੇ ਜਾਂਦੇ?
ਉਦਾਂ ਹੀ ਹੈ ਕਰਾ ਦਿੰਦੇ। ਹਾਫ ਟਾਈਮ ਹੋ ਚੁੱਕਿਆ ਵੀ ਆਪਾਂ ਆਏ ਆ ਬਾਹਰ। ਇੱਧਰ ਦੇਖੋ ਲੋਕਾਂ ਦੇ ਵਾਸ਼ਰੂਮ ਆ ਜਾਣ ਨੂੰ ਕਿੱਡੀ ਵੱਡੀ ਲਾਈਨ ਲੱਗੀ ਹੋਈ ਆ।
ਬਾਹਰ ਮੈਂ ਜਾਂਦਾ ਨਾ।
ਕਿੱਦਾਂ ਧੁੱਪ ਨਿਕਲ ਆਈ, ਵਧੀਆ ਲੱਗਦੀ ਆ। ਆਪਾਂ ਫੋਟੋ ਵੀ ਕਲਿੱਕ ਕਰਾ ਲਈ ਇੱਥੇ। ਆਹ ਬੂਥ ਬਣਿਆ ਹੋਇਆ ਇਹਨਾਂ ਦਾ ਫੋਟੋ ਕਲਿੱਕ ਵਾਲਾ। ਆਪਣੀ ਫੋਟੋ ਆ ਚੁੱਕੀ ਆ। ਹਾਫ ਟਾਈਮ ਤੋਂ ਬਾਅਦ ਆਪਾਂ ਅੰਦਰ ਆ ਕੇ ਆਪਣੀਆਂ ਕੁਰਸੀਆਂ ਉੱਤੇ ਬੈਠ ਚੁੱਕੇ ਹਾਂ ਤੇ ਇੰਤਜ਼ਾਰ ਕਰਦੇ ਹਾਂ ਕਿ ਕਦੋਂ ਸਟਾਰਟ ਹੋਵੇਗੀ ਸਰਕਸ। ਤੇ ਆ ਸਾਡੀ ਕੁਛ ਇਸ ਤਰ੍ਹਾਂ ਫੋਟੋ ਆਈ ਆ ਜੋ ਕਿ ਬਹੁਤ ਹੀ ਜ਼ਿਆਦਾ ਸੋਹਣੀ ਆ। ਲਓ ਵੀ ਸਰਕਸ ਸਟਾਰਟ ਹੋਣ ਲੱਗੀ ਆ। ਵਾਹ, ਸਿਰਫ ਇੱਕ ਰੱਸੀ ਦੇ ਉੱਤੇ ਤੁਰ ਰਹੇ ਨੇ ਤੇ ਆ ਬੈਠ ਕੇ ਬਾਜ਼ੀਆਂ ਬੂਜੀਆਂ ਜੀ ਪਾ ਰਹੇ ਨੇ ਸਿਰਫ ਇੱਕ ਰੱਸੀ ਦੇ ਉੱਤੇ। ਬਹੁਤ ਹੀ ਜ਼ਿਆਦਾ ਪ੍ਰੈਕਟਿਸ ਦੀ ਲੋੜ ਆ ਵੀ ਇਸ ਕੰਮ ਨੂੰ ਲੈ ਕੇ। ਦੇਖੋ ਕਿੰਨੇ ਜ਼ਿਆਦਾ ਫਲੈਕਸੀਬਲ ਨੇ, ਯਕੀਨ ਹੀ ਨਹੀਂ ਹੁੰਦਾ ਹੈਗਾ ਕਿ ਇਹ ਦੇਖੋ ਬਾਕਸ ਇੰਨੇ ਜ਼ਿਆਦਾ ਚੱਕ ਕੇ ਉਹ ਉੱਪਰ ਤੱਕ ਛੱਤ ਨੂੰ ਲਾਈ ਫਿਰਦੇ ਨੇ। So amazing.
ਜੀ ਸਰਕਸ ਹੋ ਚੁੱਕੀ ਆ ਖਤਮ ਤੇ ਆਪਾਂ ਬਾਹਰ ਨਿਕਲ ਚੁੱਕੇ ਆ। ਦੇਖੋ ਲੋਕਾਂ ਦਾ ਰਸ਼, ਸਾਰੇ ਬਾਹਰ ਆ ਚੁੱਕੇ ਨੇ।
ਸਰਕਸ ਦੇ ਰਿਵਿਊ ਦੇ।
ਸਰਕਸ ਘੈਂਟ ਸੀਗੀ ਬਈ, ਪੂਰੀ ਵਧੀਆ ਸੀਗੀ।
ਵਧੀਆ।
ਵਿੱਚ ਇੱਕ ਦੋ ਤਾਂ ਜਿਹੜੀਆਂ ਕੀ ਹੁੰਦੀਆਂ ਨੇ ਉਹ ਪਰਫਾਰਮੈਂਸਾਂ ਜਿਹੀਆਂ ਘੈਂਟ ਸੀਗੀਆਂ।
ਮਤਲਬ ਬਾਹਲੀ ਆਊਟਸਟੈਂਡਿੰਗ ਸੀ, ਮਤਲਬ ਹੈਰਾਨ, ਮਤਲਬ ਇੰਨੇ ਫਲੈਕਸੀਬਲ ਲੋਕੀ ਹਨਾ।
ਹਾਂ ਹਾਂ, ਕਾਫੀ ਜ਼ਿਆਦਾ ਫਲੈਕਸੀਬਲ ਨੇ।
ਆਈ ਵਿਸ਼ ਕਿ ਕਦੇ ਜ਼ਿੰਦਗੀ 'ਚ ਇੰਨੀ ਫਲੈਕਸੀਬਲ ਹੋਵਾਂ, ਬਾਹਲੀ ਜ਼ਿਆਦਾ ਨਾ।
ਉਹ ਯਾਰ ਪ੍ਰੈਕਟਿਸ ਆ, ਪ੍ਰੈਕਟਿਸ ਆ, ਠੀਕ ਆ ਨਾ। ਜਿੰਨੀ ਪ੍ਰੈਕਟਿਸ ਕਰਦੇ ਨੇ ਓਨੇ ਫਲੈਕਸੀਬਲ ਹੁੰਦੇ ਨੇ। ਗੁੱਡ ਸੀ, ਵਧੀਆ। ਬਾਕੀ ਅੱਗੇ ਦੱਸਦਾ ਰਿਵਿਊ, ਪਹਿਲਾਂ ਘੁੰਮ ਲਈਏ ਹੁਣ ਆਪਾਂ। ਠੰਡਾ ਠੰਡਾ ਮੌਸਮ ਹੋ ਚੁੱਕਿਆ, ਮੌਸਮ ਘੈਂਟ ਆ, ਧੁੱਪ ਨਿਕਲੀ ਹੋਈ ਜੀ ਅੱਜ। ਸਰਕਸ ਆਪਾਂ ਨੇ ਦੇਖ ਲਈ ਆ।
ਉਹ ਦੇਖੀ, ਉਹ ਬਿਲਡਿੰਗ ਦੇ ਉੱਤੇ ਦਰਖਤ ਲੱਗੇ ਹੋਏ ਦੇਖੀ?
ਹੈ?
ਉਹ ਬਿਲਡਿੰਗ ਦੇ ਉੱਤੇ ਦਰਖਤ ਲੱਗੇ ਹੋਏ, ਉਹ ਸਾਹਮਣੇ ਵਾਲੀ ਕਿਵੇਂ ਵਿਚਾਰੇ ਜੰਮੇ ਹੀ ਮੋਨੇ ਜਿਹੇ ਹੋਏ ਪਏ ਆ।
ਹਾਂ, ਉਹ ਉਹਦੇ ਉੱਪਰ ਲੱਗਿਆ ਨਾ।
ਚਲਾ ਜਾਂਦੇ ਲੈ ਕੇ।
ਆ ਗਈ ਆ ਪੈਸੀਫਿਕ ਸੈਂਟਰ।
ਮੈਂ ਕਿਹਾ ਤਾਂ ਜਾਣਾ ਆਪਾਂ ਪੈਸੇ ਪਰ ਦੂਜੇ ਪਾਸੇ ਦੀ ਜਾਣਾ ਆਪਾਂ,
ਦੂਸਰੇ ਪਾਸੇ ਕਿੱਧਰ?
ਉਹ ਜਿਹੜਾ ਅੰਡਰਗਰਾਉਂਡ ਨਹੀਂ ਹੈਗਾ।
ਚੱਲ ਆਪਾਂ ਪਹੁੰਚ ਚੁੱਕੇ ਹਾਂ ਵੈਨਕੂਵਰ ਵੀ। ਕਿੰਨੀ ਸੱਜ ਨਾ ਸ਼ਾਂਤੀ ਲੱਗਦੀ ਹੈ ਨਾ।
ਰੌਣਕ ਦੇਖ, ਹੁਣ ਸਜਾਇਆ ਦੇਖ। ਇੱਧਰ ਵੀ।
ਦੇਖੋ ਵੀ ਸਜਾਇਆ ਪਿਆ ਕ੍ਰਿਸਮਸ ਕਰਕੇ। ਉਹ ਦੇਖ ਕੁੜੀ ਕਿੱਥੇ ਚੜੀ ਬੈਠੀ ਉੱਪਰ ਛੱਤ ਦੇ ਉੱਤੇ। ਦੂਰੋਂ ਇਦਾਂ ਲੱਗਦਾ ਜਿਵੇਂ ਕੁੜੀ ਬੈਠੀ ਹੁੰਦੀ ਆ।
ਹਾਂ, ਨਹੀਂ ਫਿਰ ਇੱਥੇ ਪਿਕਚਰ ਕਲਿੱਕ ਕਰੋ।
ਆਪਾਂ ਪਹੁੰਚ ਚੁੱਕੇ ਆ ਪੈਸੀਫਿਕ ਸੈਂਟਰ ਵੈਨਕੂਵਰ ਮਾਲ ਦੇ ਵਿੱਚ। ਹਾਂ,
ਸੇਫੋਰਾ ਕਿੱਥੇ ਆ?
ਲੱਭ ਲਓ।
ਇੱਥੇ ਸੀਗਾ, ਮੈਂ ਆਈ ਤਾਂ।
ਕ੍ਰਿਸਮਸ ਕਰਕੇ ਦੇਖੋ ਵੀ ਡਾਊਨਟਾਊਨ ਦੇ ਵਿੱਚ ਕਿੰਨੀ ਡੈਕੋਰੇਸ਼ਨ ਕੀਤੀ ਹੋਈ ਆ।
ਉਹ ਵੀ ਉਹ ਸਾਹਮਣੇ
ਸਹੀ ਗੱਲ ਆ ਨਾ।
ਆ ਕਿੰਨਾ ਸੋਹਣਾ ਜਿਹਾ ਹੋਟਲ ਆ, ਦੇਖੀ ਉੱਪਰੋਂ ਕਿਵੇਂ ਬਣਿਆ ਹੋਇਆ, ਜਿਵੇਂ ਚਰਚ ਜੀ ਹੁੰਦੀ ਆ।
ਕਿਹੜਾ? ਹਾਂ, ਖਬਰਾਂ ਪਹਿਲਾਂ ਚਰਚ ਹੋਵੇ ਇੱਥੇ,
ਕੁਛ ਵੀ ਆ, ਕੁਛ ਵੀ ਬਣ ਲਈ, ਕੁਛ ਵੀ ਪਾ
ਕੀ ਪਤਾ।
ਕਿੰਨੀ ਸ਼ਾਂਤੀ ਜੀ ਆ, ਕਿੰਨਾ ਸਾਫ ਸਾਫ ਜਿਹਾ ਲੱਗਦਾ ਅੱਜ, ਪਤਾ ਨਹੀਂ ਕਿੰਨੇ ਦਿਨ ਬਾਅਦ ਆਇਆ ਤਾਂ ਕਰਕੇ।
ਡਾਕਟਰ ਵੀ ਆ ਜਾਊਗਾ, ਮੈਨੂੰ ਕਿਸੇ ਦੰਦਾਂ ਦੀ ਕੈਂਸਲੇਸ਼ਨ ਲਿਸਟ ਚ ਪਾਇਆ ਹੋਇਆ।
ਲਓ ਵੀ ਦੇਖੋ ਕਿੰਨਾ ਘੈਂਟ ਵਿਊ ਆ।
ਕਿਆ ਖੂਬਸੂਰਤ ਨਜ਼ਾਰਾ ਹੈ।
ਖੂਬਸੂਰਤ ਨਜ਼ਾਰਾ ਹੈ।
ਡਾਇਲੌਗ ਨਹੀਂ ਮਾਰਿਆ।
ਡਾਇਲੌਗ ਭੁੱਲ ਗਿਆ ਯਾਰ, ਜਦੋਂ ਨਾ ਕਾਫੀ ਟਾਈਮ ਬਾਅਦ ਵੀਡੀਓ ਜੀ ਬਣਾਉਣੇ ਆ ਕੋਈ, ਭੁੱਲ ਜਾਂਦੇ ਆਪਾਂ ਵੀ ਕੀ ਬੋਲਣਾ ਕੀ ਨਹੀਂ ਬੋਲਣਾ, ਗੱਲ ਹੀ ਨਹੀਂ ਆਉਂਦੀ ਦਿਮਾਗ ਦੇ ਵਿੱਚ ਵੀ ਕੀ ਬੋਲੀਏ ਕੀ ਨਾ ਬੋਲੀਏ। ਪਰ ਉਹ ਦੇਖੋ ਧੂੰਆਂ ਕਿਵੇਂ ਉੱਡਦਾ। ਇੰਨੇ ਦਿਨ ਬਾਅਦ ਘੁੰਮਣ ਆਏ ਆ, ਮਜ਼ਾ ਆ ਰਿਹਾ ਅੱਜ ਘੁੰਮ ਕੇ ਵੀ, ਪੂਰਾ ਇੰਜੋਇਮੈਂਟ। ਉੱਥੇ ਲਿਖਿਆ 45 ਡਿਗਰੀ ਟੈਂਪਰੇਚਰ ਓਏ, ਪਰ 45 ਹੈ ਤਾਂ ਹੈ ਨਹੀਂਗਾ।
ਕਿੱਥੇ ਲਿਖਿਆ? ਐਫ ਹੋਊਗਾ, ਕਿੱਥੇ ਲਿਖਿਆ?
ਉਹਦੇ ਉੱਪਰ ਚੱਲਦਾ, ਉਹਦੇ ਉੱਪਰ ਯਾਰ ਸਕਰੀਨ ਦੇ ਥੱਲੇ।
7 ਆ।
ਦੇਖੀ ਹੁਣ ਦੁਬਾਰਾ ਆਊਗਾ।
ਫਿਰ ਫਾਰਨਹਾਈਟ ਚ ਨਾ ਹੋਵੇ। ਨਹੀਂ, ਉਹ ਤੇ 49 ਆ।
ਦੁਬਾਰਾ ਆਊਗਾ।
ਮੈਨੂੰ ਜ਼ਿਆਦਾ।
ਉਹ ਬਣਿਆ ਭਾਲੂ, ਉਹ ਲਿਖਿਆ ਟਰੀ। ਆਪਾਂ ਪਹੁੰਚ ਚੁੱਕੇ ਹਾਂ ਵੈਨਕੂਵਰ ਵਾਟਰਫਰੰਟ ਤੇ। ਆ ਦੇਖੋ ਪੱਖਾ ਚੱਲਦਾ ਵੀ, ਸਾਂਤਾ ਪੱਖਾ ਲਈ ਬੈਠਾ, ਸੌਰੀ ਜਹਾਜ਼ ਲਈ ਬੈਠਾ।
ਉਹ ਆ ਜਿਹੜਾ ਫਲਾਈਓਵਰ ਨਹੀਂ ਚੱਲਦਾ ਅੰਦਰ।
ਹਾਂ, ਫਲਾਈਓਵਰ ਤਾਂ ਹੀ ਫਲਾਈ ਬਣਾਇਆ ਪਿਆ ਇਹਨਾਂ ਨੇ। ਧੂੰਆਂ ਦੇਖੋ ਕਿਵੇਂ ਨਿਕਲਦਾ।
ਮੈਂ ਵੀ ਕੋਈ ਇਹਨਾਂ ਦੀ ਮੈਂ ਕਿਹਾ ਹੁਣ ਕੀ ਆ।
ਹੋਰ ਕਿਹੜਾ ਟਰੀ ਹੈ ਨਾ ਬਈ, ਘੁੰਮਣ ਦਾ ਨਜ਼ਾਰਾ ਹੀ ਕੁਝ ਹੋਰ ਆ। ਇੰਨੇ ਦਿਨਾਂ ਬਾਅਦ ਆ ਗਏ ਬਾਹਰ।
ਫਰਕ ਤਾਂ ਮੈਂ ਚਾਹੇ ਰੋਜ਼ ਆਵਾਂ ਚਾਹੇ ਕਦੇ ਕਦੇ ਆਵਾਂ, ਉਰੇ ਆ ਕੇ ਮੈਨੂੰ ਵਧੀਆ ਹੀ ਲੱਗਦਾ ਹੈ।
ਕੌਣ?
ਮੈਨੂੰ ਵਾਟਰਫਰੰਟ ਪਸੰਦ ਆ।
ਪਾਣੀ ਪਾਣੀ ਆ ਨਾ, ਵਧੀਆ ਲੱਗਦਾ ਪਾਣੀ। ਘੁੰਮਦੇ ਘੁੰਮਦੇ ਆਪਾਂ ਆ ਗਏ ਵੀ ਇੱਥੇ ਕ੍ਰਿਸਮਸ ਨਾਈਟ ਪਾਰਕਿੰਗ, ਸੌਰੀ ਜਿਹੜੀ ਮਾਰਕੀਟ ਲੱਗੀ ਹੁੰਦੀ ਆ। ਪਿਛਲੇ ਸਾਲ ਅਸੀਂ ਇੱਥੇ ਆਏ ਸੀਗੇ, ਇਸ ਵਾਰੀ ਵੀ ਦੇਖਾਂਗੇ ਜੇ ਮੌਕਾ ਮਿਲਿਆ। ਅੱਜ ਤਾਂ ਵੈਸੇ ਉਰੇ ਘੁੰਮਣ ਆਏ ਸੀ, ਸਰਕਸ ਦੇਖਣ ਆਏ ਸੀਗੇ। ਫਾਈਨਲੀ ਆਪਾਂ ਆਪਣੇ ਖਾਣ ਵਾਲੀ ਜਗ੍ਹਾ ਤੇ ਪਹੁੰਚ ਹੀ ਚੁੱਕੇ ਆ। ਕੈਫੇ ਹੈ ਇੱਥੇ, ਉਹ ਆ night of music, live music. ਉਹਦੇ ਲਾਈਵ ਮਿਊਜ਼ਿਕ ਲਿਖਿਆ, ਲਾਈਟਸ ਐਂਡ ਫਾਇਰ। ਕਿੱਧਰੋਂ ਐਂਟਰੀ ਆਉਣ ਇਹਦੀ? ਉੱਪਰ ਜੀ ਜਾਣਾ ਪੈਣਾ ਕਿ ਥੱਲੇ?
ਫਿਰ ਮੈਂ ਇੱਥੇ ਸ਼ਿਫਟ ਲਾਈ ਸੀਗੀ, ਫਿਰ ਮੈਂ ਘਰ ਨੂੰ ਗਈ ਸੀ।
ਲਓ ਵੀ ਆਪਾਂ ਪਹੁੰਚ ਚੁੱਕੇ ਹਾਂ ਹੁਣ ਕੈਕਟਸ ਕਲੱਬ। ਆਹ ਬੈਠੇ ਆ ਉਰੇ, ਵੇਟ ਕਰਦੇ ਆ। ਅੰਦਰਲਾ ਮਾਹੌਲ ਕੁਝ ਇਸ ਤਰ੍ਹਾਂ ਦਾ। ਵਾਈਬ ਪੂਰੀ ਆ ਬਾਈ, ਚੈੱਕ ਕਰ। ਵੇਟ ਕਰਦੇ ਆ ਆਪਾਂ ਆਪਣੇ ਟੇਬਲ ਦੀ। ਲਓ ਵੀ ਆਪਾਂ ਕਰ ਦਿੱਤਾ ਆਰਡਰ ਆਪਣਾ ਸਟਾਰਟਰ ਤੇ ਮਾਹੌਲ ਅੰਦਰਲਾ ਕੁਝ ਇਦਾਂ ਦਾ ਵਾ।
ਉਹਦੇ ਨਿਊ
ਵਿਊ ਦੇਖੋ ਕਿੰਨਾ ਘੈਂਟ ਆ। ਆਉਂਦੀ ਆ ਪੂਰੀ ਵਾਈਬ ਉਰੇ ਬੈਠ ਕੇ। ਬਾਹਰ ਹਨੇਰਾ ਹੋ ਚੁੱਕਿਆ, ਹਨੇਰਾ ਤਾਂ ਕੀ ਹੋਣਾ, ਹਜੇ ਟਾਈਮ ਤਾਂ 4:10 ਹੋਏ ਆ, ਦੇਖ ਲਓ। ਖਾਣਾ ਪੀਣਾ ਆਪਣਾ ਡਨ ਹੋ ਗਿਆ ਵੀ ਪੂਰਾ, ਵਧੀਆ ਲੱਗਿਆ। ਤੇ ਇੱਧਰ ਹਜੇ ਖਾਣਾ ਪੀਣਾ ਚੱਲ ਰਿਹਾ ਵਾ ਤੇ ਬਾਹਰਲਾ ਵਿਊ ਦੇਖੋ, ਹਨੇਰਾ ਹੋ ਗਿਆ ਬਾਹਰ, ਹਜੇ ਵੱਜਿਆ 5 ਸਾਰੇ। ਪੂਰਾ ਮਾਹੌਲ ਬਣਿਆ ਹੋਇਆ ਉਰੇ ਦਾ ਵੀ। ਖਾਣਾ ਖੂਣਾ ਖਾ ਲਿਆ ਵੀ ਆਪਾਂ ਕੈਕਟਸ ਕਲੱਬ ਤੋਂ ਤੇ ਬਾਹਰ ਹਨੇਰਾ ਹੋ ਚੁੱਕਿਆ। ਅਜੇ ਟਾਈਮ ਥੋੜ੍ਹਾ 5:15 ਹੋਇਆ ਜੇ, ਦੇਖ ਲਓ। ਤੇ ਆਹ ਲੱਗੀ ਹੋਈ ਆ ਮਾਰਕੀਟ ਉਰੇ ਕ੍ਰਿਸਮਸ ਵਾਲੀ। ਦੇਖੋ ਬਾਹਰਲਾ ਮਾਹੌਲ, ਦਰਖਤਾਂ ਦੇ ਉੱਤੇ ਰੌਸ਼ਨੀ ਰੌਸ਼ਨੀ ਕੀਤੀ ਪਈ ਆ ਬਈ। ਇਹ ਹੁੰਦਾ ਉਰੇ ਰਾਤ ਦਾ ਵਿਊ। ਇੱਧਰ ਸਾਰੀਆਂ ਪੀਲੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਤੇ ਇੱਧਰ ਚਿੱਟੀਆਂ। ਦੇਖੋ ਦਰਖਤਾਂ ਦੇ ਉੱਤੇ ਕਿੰਨਾ ਫਰਕ ਆ। ਉਰੇ ਲੋਕ ਦੇਖ ਨਾ ਰਾਤ ਨਹੀਂ ਉੱਠਦੇ ਨਾ ਸੁੱਤੇ ਹੋਏ ਹਨਾ। ਦੇਖ ਕਿਵੇਂ ਰਸ਼ ਹੀ ਰਸ਼। ਜਦੋਂ ਆਪਾਂ ਆਏ ਸੀਗੇ ਉਦੋਂ ਦੇਖ ਲੈ ਜਮਾ ਰਸ਼ ਨਹੀਂ ਲੱਗਦਾ ਸੀਗਾ, ਹੁਣ ਦੇਖ ਕਿਵੇਂ ਰਸ਼ ਹੀ ਰਸ਼ ਹੋਇਆ ਪਿਆ ਵਾ। ਤੇ ਆਹ ਹੈ ਹੀ ਆ ਉਰੇ ਬਈ ਟੈਕਸੀ ਨੂੰ ਰਸਤਾ, ਉਰੇ ਰੁਕਦੀਆਂ ਨੇ ਜਾਂ ਊਬਰ ਵਗੈਰਾ ਜਿਹੜੀਆਂ ਸਵਾਰੀਆਂ ਆਉਂਦੀਆਂ ਨੇ।
3 ਨੰਬਰ।
ਹਾਂ।
VIP।
Water front ਦੇਖ ਲਾ ਲਾਈਟਾਂ ਨਾਲ ਹੀ ਭਰਿਆ ਪਿਆ ਬਈ, ਸਾਰੇ ਪਾਸੇ ਲਾਈਟਾਂ ਹੀ ਲਾਈਟਾਂ। ਵੈਸੇ ਵੀ ਅੱਜ ਜਦੋਂ ਦੇ ਸਵੇਰ ਦੇ ਨਿਕਲੇ ਆ, ਐਕਸਪੀਰੀਅੰਸ ਸਾਰੇ ਵਧੀਆ ਹੋਏ ਨੇ।
ਵਧੀਆ ਆ ਨਾ ਉਹ ਆਹ ਵਧੀਆ ਨਾ।
ਹਾਂ, ਉਹ ਲੱਗਿਆ ਸਟਰੀਟ ਸਿੰਗਰ ਹਨਾ, ਆਹ ਦੇ ਲੱਗਿਆ ਗਾਉਣ। ਪੂਰਾ ਮਨੋਰੰਜਨ ਕਰਦੇ ਨੇ ਲੋਕਾਂ ਦਾ ਉਰੇ। ਖਾਣ ਤੋਂ ਬਾਅਦ ਕਹਿੰਦੇ ਚਾਹ ਜ਼ਰੂਰੀ ਆ, ਕੌਫੀ, ਕੌਫੀ ਕਾ ਚਾਹ। ਚੱਲੀਏ ਹੁਣ ਆਪਾਂ ਇੱਥੋਂ। ਫਿਰ ਕੇ ਵੀ ਆਪਾਂ ਆ ਗਏ ਫਿਰ ਤੋਂ ਸਟੇਸ਼ਨ ਦੇ ਉੱਤੇ ਤੇ ਆਪਾਂ ਕਰ ਰਹੇ ਹਾਂ ਆਪਣੇ ਟ੍ਰੇਨ ਦੀ ਵੇਟ, ਕਿਉਂਕਿ ਇਹ ਇੱਥੇ ਬਹੁਤ ਰਸ਼ ਘੱਟ ਹੁੰਦਾ ਕਈ ਵਾਰੀ। ਟ੍ਰੇਨ ਹੈਗੀ ਆਪਣੀ 5 ਮਿੰਟ ਨੂੰ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਉੱਥੇ ਜਿੱਥੋਂ ਆਪਾਂ ਤੁਰੇ ਸੀਗੇ। ਵੈਨਕੂਵਰ ਘੁੰਮ ਘੁੰਮ ਕੇ, ਸਰਕਸ ਵਗੈਰਾ ਦੇਖ ਕੇ ਆਪਾਂ ਆ ਚੁੱਕੇ ਹਾਂ ਪਾਰਕਿੰਗ ਦੇ ਵਿੱਚ। ਤੇ ਸਰਕਸ ਬਹੁਤ ਹੀ ਘੈਂਟ ਸੀ ਬਈ, ਸੀਰੀਅਸਲੀ ਬਹੁਤ ਹੀ ਜ਼ਿਆਦਾ ਫਨ ਕੀਤਾ, ਬਹੁਤ ਹੀ ਜ਼ਿਆਦਾ ਇੰਜੋਏ ਕੀਤਾ, ਵਧੀਆ ਲੱਗਿਆ ਅੱਜ ਕਾਫੀ ਟਾਈਮ ਬਾਅਦ ਬਾਹਰ ਘੁੰਮ ਕੇ ਤੇ ਥੋੜ੍ਹੀ ਬਹੁਤੀ ਵੀਡੀਓ ਬਣਾ ਕੇ, ਵਲੌਗ ਵਲੂਗ ਬਣਾ ਕੇ ਫੁੱਲ ਫਨ ਹੋਇਆ।
ਗੱਡੀ ਵੀ ਠੰਡੀ ਹੋਈ ਪਈ ਆ ਬਈ, ਬਹਿਣੇ ਅੰਦਰ। ਤੇ ਚਲੋ ਮਿਲਦੇ ਆ ਤੁਹਾਨੂੰ ਕਿਸੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਟੇਕ ਕੇਅਰ, ਬਾਏ ਬਾਏ। ਅਸੀਂ ਵੀ ਚੱਲੀਏ ਘਰ ਨੂੰ ਹੁਣ, ਤੇ ਆਜੋ ਬੈਠੀਏ ਫਿਰ ਗੱਡੀ ਦੇ ਵਿੱਚ, ਠੰਡ ਪਈ ਆ ਗੱਡੀ 'ਚ ਓਏ।